ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕੱਲ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਆਪਣੇ ਘਰ ਦੇ ਵਿੱਚ ਇਹ ਇੱਕ ਚੀਜ਼ ਲਿਆ ਕੇ ਰੱਖਣੀ ਹੈ। ਮੰਨ ਕੇ ਚੱਲੋ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਵਿੱਚ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜਿਵੇਂ ਕਿ ਸਾਧ ਸੰਗਤ ਜੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਕੱਲ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਜੀ। ਜੇਕਰ ਇਸ ਦਿਨ ਤੁਸੀਂ ਸ਼ਾਮ ਦੇ ਸਮੇਂ ਘਰ ਦੇ ਵਿੱਚ ਇੱਕ ਚੀਜ਼ ਲਿਆ ਕੇ ਰੱਖ ਲੈਂਦੇ ਹੋ, ਤੁਸੀਂ ਜੋ ਮੰਗੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ, ਕਦੇ ਵੀ ਜ਼ਿੰਦਗੀ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸਾਧ ਸੰਗਤ ਜੀ, ਕੱਲ ਪੂਰਨਮਾਸ਼ੀ ਵਾਲੇ ਦਿਨ ਇੱਕ ਚੀਜ਼ ਤੁਸੀਂ ਲਿਆਉਣੀ ਹੈ ਘਰ ਦੇ ਵਿੱਚ ਤੇ ਲਿਆ ਕੇ ਕੋਨੇ ਵਿੱਚ ਰੱਖ ਦੇਣੀ ਹੈ। ਇਸ ਦੇ ਨਾਲ ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਹੋਰ ਵੀ ਭੈਣ ਭਰਾਵਾਂ ਨਾਲ ਸ਼ੇਅਰ ਕਰ ਦੇਣਾ ਤਾਂ ਕਿ ਉਹਨਾਂ ਨੂੰ ਵੀ ਸਾਡੀ ਦਿੱਤੀ ਹੋਈ ਜਾਣਕਾਰੀ ਪਤਾ ਲੱਗ ਜਾਵੇ, ਉਹ ਵੀ ਆਪਣੇ ਘਰ ਦੇ ਵਿੱਚ ਇਹ ਇੱਕ ਕੰਮ ਕਰ ਲੈਣ। ਸਾਧ ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਹਰ ਦਿਨ ਕੱਲ੍ਹ ਨਾਲੋਂ ਚੰਗਾ ਹੋਵੇਗਾ, ਕੱਲ੍ਹ ਦੇ ਦੁੱਖ ਸਾਡੇ ਪਿੱਛੇ ਛੁੱਟ ਜਾਣਗੇ, ਆਉਣ ਵਾਲੇ ਦਿਨ ਸਾਡੇ ਚੰਗੇ ਸ਼ੁਰੂ ਹੋ ਜਾਣ, ਅੱਜ ਦੇ ਵਿੱਚ ਸਿਰਫ ਤੇ ਸਿਰਫ ਸੁੱਖ ਹੀ ਸੁੱਖ ਅਸੀਂ ਮਾਣ ਸਕੀਏ। ਸਾਧ ਸੰਗਤ ਜੀ, ਜ਼ਿੰਦਗੀ ਦੇ ਲਈ ਮਨੁੱਖ ਦੇ ਤਨ ਤੇ ਮਨ ਦੋਵਾਂ ਦਾ ਕੱਪੜਾ, ਢਿੱਡ ਵਿੱਚ ਰੋਟੀ, ਸਿਰ ਤੇ ਛੱਤ ਤੇ ਮਨ ਦਾ ਖਿੜਿਆ ਰਹਿਣਾ ਬੜਾ ਜ਼ਰੂਰੀ ਹੈ। ਇਹ ਸਭ ਅਸੀਂ ਸਾਰੇ ਚਾਹੁੰਦੇ ਹਾਂ, ਪਰ ਇਹ ਇੱਕ ਚੀਜ਼ ਲਿਆ ਕੇ ਆਪਣੇ ਘਰ ਵਿੱਚ ਤੁਸੀਂ ਜ਼ਰੂਰ ਰੱਖਣੀ ਹੈ। ਸਾਧ ਸੰਗਤ ਜੀ, ਫਿਰ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ, ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਤੁਹਾਡੇ ਘਰ ਦੇ ਵਿੱਚ ਲਹਿਰਾਂ ਬਹਿਰਾਂ ਤੇ ਬਰਕਤ ਵਾਸ ਕਰੇਗੀ। ਸਾਧ ਸੰਗਤ ਜੀ, ਤੁਹਾਡੇ ਜਿਹੜੇ ਮਾੜੇ ਦਿਨ ਹਨ ਉਹ ਖਤਮ ਹੋ ਜਾਣਗੇ, ਤੁਹਾਡਾ ਜੀਵਨ ਸੁਖਾਲਾ ਹੋ ਜਾਵੇਗਾ। ਜੇਕਰ ਮਨੁੱਖ ਸਰੀਰਕ ਪੱਖੋਂ ਨਿਰੋਗ ਹੋਵੇਗਾ ਤੇ ਇੱਕ ਤੰਦਰੁਸਤ ਸਰੀਰ ਹੋਵੇਗਾ ਤਾਂ ਮਨ ਆਪਣੇ ਆਪ ਹੀ ਖਿੜਿਆ ਰਹੇਗਾ। ਤਾਂ ਫਿਰ ਸਾਧ ਸੰਗਤ ਜੀ, ਤੁਹਾਡਾ ਦਿਲ ਜਿਹੜਾ ਹੈ ਬੜਾ ਹੀ ਖੁਸ਼ ਰਹੇਗਾ। ਮਨ ਨੂੰ ਖੁਸ਼ ਕਰਨ ਦੇ ਲਈ ਸਾਰਾ ਕੁਝ ਠੀਕ, ਸਿਹਤ ਠੀਕ, ਤਾਂ ਤੁਸੀਂ ਅੱਗੋਂ ਕੰਮ ਕਰਨ ਦੇ ਵਿੱਚ ਵੀ ਉਤਸ਼ਾਹ ਪੈਦਾ ਕਰ ਸਕਦੇ ਹੋ। ਅੱਜ ਅਸੀਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਗੱਲ ਵੱਲ ਖਾਸ ਤੌਰ ਤੇ ਧਿਆਨ ਦੇਣਾ।
ਕਈ ਲੋਕ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੰਦੇ। ਜਦੋਂ ਥੋੜ੍ਹਾ ਬਹੁਤ ਦਰਦ ਹੁੰਦਾ ਹੈ, ਗੋਲੀਆਂ ਦਾ ਫੱਕਾ ਮਾਰ ਲੈਂਦੇ ਹਨ, ਉੱਤੋਂ ਪਾਣੀ ਦਾ ਗਲਾਸ ਪੀ ਲੈਂਦੇ ਹਨ। ਅੱਜ ਆਪਾਂ ਇਸ ਵੱਲ ਧਿਆਨ ਨਹੀਂ ਦਿੰਦੇ ਕਿ ਦਰਦ ਹੋਇਆ ਹੈ, ਗੋਲੀਆਂ ਦਾ ਫੱਕਾ ਮਾਰ ਲਓ, ਪਾਣੀ ਦਾ ਗਲਾਸ ਪੀ ਲਓ, ਥੋੜ੍ਹੀ ਦੇਰ ਬਾਅਦ ਫਿਰ ਸਾਨੂੰ ਆਰਾਮ ਮਿਲ ਜਾਂਦਾ ਹੈ। ਜਾਂ ਇਹ ਕਰ ਲਓ, ਉਹ ਜਿਹੜੇ ਹਨ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਟਾਲ ਦਿੰਦੇ ਹਨ। ਅੱਜ ਕੱਲ੍ਹ ਆਪਣੇ ਵੈਰੀ ਅਸੀਂ ਸਾਧ ਸੰਗਤ ਜੀ ਆਪ ਹੀ ਬਣੇ ਪਏ ਹਾਂ, ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ, ਬਾਕੀ ਸਾਰੇ ਪਰਿਵਾਰ ਦੀ ਸਿਹਤ ਦਾ ਖਿਆਲ ਰੱਖਦੇ ਹਾਂ। ਜੇਕਰ ਬੱਚਿਆਂ ਨੂੰ ਕੁਝ ਹੋਇਆ ਤੇ ਚਲੋ ਛੇਤੀ ਛੇਤੀ ਦਵਾ ਦਵਾਰੂ ਕਰਾ ਲੈਂਦੇ ਹਾਂ, ਹੋਰ ਕਿਸੇ ਨੂੰ ਕੁਝ ਹੋਇਆ ਤੇ ਚਲੋ ਛੇਤੀ ਡਾਕਟਰ ਦੇ ਲੈ ਜਾਓ, ਅਸੀਂ ਝੱਟ ਕਹਿ ਦਿੰਦੇ ਹਾਂ, ਉਹਨਾਂ ਨੂੰ ਆਰਾਮ ਵੀ ਕਰਵਾਉਂਦੇ ਹਾਂ। ਪਰ ਜਦੋਂ ਸਾਧ ਸੰਗਤ ਜੀ ਆਪਣੀ ਵਾਰੀ ਹੁੰਦੀ ਹੈ, ਆਪਣੇ ਲਈ ਅਸੀਂ ਫਿਰ ਸਭ ਕੁਝ ਭੁੱਲ ਜਾਂਦੇ ਹਾਂ। ਖਾਸ ਕਰਕੇ ਮੇਰੀਆਂ ਭੈਣਾਂ ਬੀਬੀਆਂ, ਸਾਧ ਸੰਗਤ ਜੀ ਭੈਣਾਂ ਬੀਬੀਆਂ ਇਸ ਗੱਲ ਵੱਲ ਧਿਆਨ ਨਹੀਂ ਦਿੰਦੀਆਂ ਕਿ ਆਪਣੇ ਵੱਲ ਉਹਨਾਂ ਨੂੰ ਜਰਾ ਜਿੰਨੀ ਫਿਕਰ ਨਹੀਂ ਹੁੰਦੀ। ਜੇਕਰ ਉਹਨਾਂ ਨੂੰ ਕੋਈ ਦਰਦ ਹੁੰਦਾ ਹੈ, ਉਹਨੂੰ ਭੁੱਲ ਕੇ ਆਪਣੇ ਕੰਮ ਧੰਦਿਆਂ ਵਿੱਚ ਲੱਗੀਆਂ ਰਹਿੰਦੀਆਂ ਹਨ। ਉਹ ਦੁੱਖ ਉਹਨਾਂ ਦਾ ਫਿਰ ਵੱਧ ਜਾਂਦਾ ਹੈ। ਜਿੰਨਾ ਚਿਰ ਮੰਜੇ ਤੇ ਉਹ ਨਹੀਂ ਪੈਂਦੀਆਂ, ਓਨਾ ਚਿਰ ਦਵਾਈ ਦਵਾਰੂ ਵੀ ਨਹੀਂ ਲੈਂਦੀਆਂ। ਇਸ ਗੱਲ ਦਾ ਸਾਧ ਸੰਗਤ ਜੀ ਖਾਸ ਕਰਕੇ ਧਿਆਨ ਕਰਿਓ। ਜਿੰਨਾ ਚਿਰ ਤੁਸੀਂ ਠੀਕ ਹੋ, ਤੁਹਾਡੀ ਕਦਰ ਵੀ ਘਰ ਵਿੱਚ ਓਨੇ ਚਿਰ ਹੀ ਹੋਵੇਗੀ। ਇਸ ਲਈ ਆਪਣੇ ਸਰੀਰ ਨੂੰ ਹਮੇਸ਼ਾ ਨਿਰੋਗ ਰੱਖੋ, ਆਪਣੇ ਸਰੀਰ ਵੱਲ ਧਿਆਨ ਦਿਓ, ਆਪਣੀ ਸਿਹਤ ਵੱਲ ਧਿਆਨ ਦਿਓ, ਕਿਉਂਕਿ ਜਿੰਨਾ ਹੀ ਅਸੀਂ ਨਜ਼ਰ ਅੰਦਾਜ਼ ਕਰਾਂਗੇ, ਓਨੇ ਹੀ ਅਸੀਂ ਬਿਮਾਰ ਹੋਵਾਂਗੇ, ਓਨੇ ਹੀ ਸਾਡੇ ਨੇੜੇ ਦੁੱਖ ਆ ਜਾਣਗੇ। ਇਸ ਲਈ ਇਹਨਾਂ ਚੀਜ਼ਾਂ ਸਾਰੀਆਂ ਦੇ ਲਈ ਸਮਾਂ ਸਾਨੂੰ ਕੱਢਣਾ ਪੈਣਾ ਹੈ। ਇਹ ਚੀਜ਼ ਫਿਰ ਆਪਣੇ ਘਰ ਵਿੱਚ ਲਿਆ ਕੇ ਰੱਖਣੀ ਹੈ। ਸਾਧ ਸੰਗਤ ਜੀ, ਤੁਹਾਡੇ ਘਰ ਵਿੱਚ ਫਿਰ ਚਾਰਾਂ ਪਾਸਿਆਂ ਤੋਂ ਸੁੱਖ ਹੀ ਸੁੱਖ ਆਵੇਗਾ। ਸਭ ਤੋਂ ਪਹਿਲੀ ਗੱਲ ਕਿ ਇਹ ਸਿਰਫ ਤੇ ਸਿਰਫ 200-300 ਰੁਪਏ ਵਿੱਚ ਹੀ ਆ ਜਾਂਦੀ ਹੈ। ਇਹ ਹੈ ਜੀ ਮਿੱਠਾ ਸੋਡਾ। ਇਹ ਸਿਰਫ 20-30 ਰੁਪਏ ਵਿੱਚ ਹੀ ਆ ਜਾਂਦੀ ਹੈ। ਇਹ ਚੀਜ਼ ਹੈ ਮਿੱਠਾ ਸੋਡਾ। ਇਸ ਨੂੰ ਲੋਕ ਅਣਦੇਖਿਆ ਕਰ ਦਿੰਦੇ ਹਨ। ਸਿਹਤ ਦਾ ਬੜਾ ਹੀ ਵੱਡਾ ਰਾਜ ਹੈ, ਸਭ ਤੋਂ ਵੱਡਾ ਖਜ਼ਾਨਾ ਹੈ। ਜਦੋਂ ਵੀ ਤੁਸੀਂ ਆਟਾ ਗੁੰਨਦੇ ਹੋ, ਜੇਕਰ ਆਪਣੇ ਪਰਿਵਾਰ ਦੇ ਤੁਹਾਡੇ 9-10 ਜੀ ਹਨ, ਤੁਸੀਂ ਅੱਧਾ ਚਮਚ ਪਾ ਲਓ, ਥੋੜ੍ਹਾ ਜਿਹਾ ਆਟੇ ਵਿੱਚ ਪਾ ਕੇ ਗੁੰਨ ਲੈਣਾ ਹੈ, ਫਿਰ ਉਹਦੀਆਂ ਰੋਟੀਆਂ ਬਣਾਓ। ਤੇ ਜੇਕਰ ਤੁਹਾਡੇ ਘਰ ਦੇ ਥੋੜ੍ਹੇ ਜੀ ਹਨ ਤਾਂ ਚਮਚੇ ਦਾ ਅੱਧਾ ਹਿੱਸਾ ਪਾ ਸਕਦੇ ਹੋ, ਅੱਧੇ ਤੋਂ ਵੀ ਅੱਧਾ ਪਾ ਕੇ ਆਟਾ ਗੁੰਨ ਸਕਦੇ ਹੋ। ਉਨੀ ਹੀ ਵਾਰ ਪਾਉਣਾ ਹੈ ਜਿੰਨੇ ਤੁਹਾਡੇ ਘਰ ਦੇ ਪਰਿਵਾਰ ਮੈਂਬਰ ਹਨ। ਸਾਧ ਸੰਗਤ ਜੀ, ਜਿਹੜਾ ਘਰ ਦਾ ਜੀਅ ਵਾਰ-ਵਾਰ ਬਿਮਾਰ ਹੁੰਦਾ ਹੈ, ਤੁਹਾਡੇ ਘਰ ਫਿਰ ਕਦੇ ਵੀ ਰੋਗ ਨਹੀਂ ਆਵੇਗਾ। ਇਸ ਦੇ ਨਾਲ ਪੇਟ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ।
ਪੇਟ ਵੀ ਠੀਕ ਰਹਿੰਦਾ ਹੈ, ਮਨੁੱਖ ਦੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਪਹਿਲਾਂ ਘਰ ਵਿੱਚ ਬੀਬੀਆਂ ਇਹ ਵਰਤਦੀਆਂ ਹੁੰਦੀਆਂ ਸਨ, ਉਦੋਂ ਕਿਸੇ ਨੂੰ ਕਬਜ਼ ਹੁੰਦੀ ਸੀ ਨਾ ਜਾਂ ਗੈਸ ਹੁੰਦੀ ਜੀ ਜਾਂ ਕਿਸੇ ਦਾ ਢਿੱਡ ਵੱਧਦਾ ਸੀ। ਬੱਚਿਆਂ ਦੇ ਢਿੱਡ ਵਿੱਚ ਕੀੜੇ ਵੀ ਨਹੀਂ ਸਨ ਹੁੰਦੇ। ਹਰ ਚੀਜ਼ ਦਾ ਮਾਵਾਂ ਧਿਆਨ ਰੱਖਦੀਆਂ ਹਨ ਅਤੇ ਮਾਵਾਂ ਉਹਨਾਂ ਨੂੰ ਹਰ ਚੀਜ਼ ਖਾਣ ਨੂੰ ਫਿਰ ਦਿੰਦੀਆਂ ਸਨ ਤੇ ਉਹਨਾਂ ਨੂੰ ਇਹ ਜਿਹੜੀਆਂ ਚੀਜ਼ਾਂ ਸਨ ਬੜੀਆਂ ਹੀ ਕਾਰਗਰ ਸਾਬਿਤ ਹੁੰਦੀਆਂ ਸਨ ਤੇ ਬੱਚੇ ਉਹਨਾਂ ਨੂੰ ਫਿਰ ਚੁੱਪਚਾਪ ਖਾ ਵੀ ਲੈਂਦੇ ਸਨ। ਅੱਜ ਕੱਲ੍ਹ ਦੇ ਬੱਚੇ ਜਿਹੜੇ ਹਨ ਕੁਝ ਵੀ ਨਹੀਂ ਖਾਂਦੇ, ਕਿਸੇ ਨੂੰ ਕਿਡਨੀ ਦੀ ਸਮੱਸਿਆ ਹੁੰਦੀ ਹੈ, ਕਿਸੇ ਨੂੰ ਕੋਈ ਰੋਗ ਹੁੰਦਾ ਹੈ। ਸਾਧ ਸੰਗਤ ਜੀ, ਇਸ ਦੇ ਨਾਲ ਕਿਹਾ ਜਾਂਦਾ ਹੈ ਕਿ ਰੰਗ ਵੀ ਸਾਫ਼ ਹੁੰਦਾ ਸੀ ਤੇ ਰੋਗਾਂ ਨਾਲ ਅੰਦਰੋਂ ਲੜਨ ਦੀ ਸ਼ਕਤੀ ਵੀ ਹੁੰਦੀ ਸੀ। ਇਸ ਨਾਲ ਅੰਦਰੋਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧ ਜਾਂਦੀ ਸੀ, ਛਾਤੀ ਵਿੱਚੋਂ ਜਲਣ ਹਟਾ ਦਿੰਦਾ ਸੀ, ਮੂੰਹ ਦੇ ਉੱਤੇ ਕਿੱਲ ਮੁਹਾਂਸੇ ਛਾਈਆਂ ਨੂੰ ਵੀ ਦੂਰ ਕਰਦਾ ਹੈ। ਹੋਰ ਪਤਾ ਨਹੀਂ ਕਿੰਨੇ ਕੁ ਅਣਗਿਣਤ ਫਾਇਦੇ ਹਨ, ਸਿਰਫ ਤੇ ਸਿਰਫ ਇੱਕ ਛੋਟੀ ਜਿਹੀ ਚੀਜ਼, ਪਰ ਕਈ ਲੋਕ ਇਸ ਨੂੰ ਮਾੜਾ ਸਮਝਦੇ ਹਨ ਜੋ ਕਿ ਸੱਚ ਤੋਂ ਦੂਰ ਹਨ। ਇਸ ਲਈ ਸਾਧ ਸੰਗਤ ਜੀ, ਚੁੱਪਚਾਪ ਲਿਆ ਕੇ ਤੁਸੀਂ ਇਸ ਨੂੰ ਘਰ ਵਿੱਚ ਰੱਖੋ, ਕਿਸੇ ਨੂੰ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ ਕਿ ਅਸੀਂ ਇਸ ਵਿੱਚ ਮਿੱਠਾ ਸੋਡਾ ਪਾਇਆ ਹੈ। ਚੁੱਪਚਾਪ ਲਿਆ ਕੇ ਤੁਸੀਂ ਇਸ ਦੀ ਵਰਤੋਂ ਕਰਦੇ ਰਹੋ। ਘੱਟੋ ਘੱਟ 8 ਦਿਨਾਂ ਦੇ ਵਿੱਚ ਇਸ ਚੀਜ਼ ਦੀ ਵਰਤੋਂ ਕਰਕੇ ਵੇਖੋ, ਤੁਹਾਨੂੰ ਖੁਦ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਇਸ ਦੇ ਕਿੰਨੇ ਚਮਤਕਾਰੀ ਫਾਇਦੇ ਹਨ। ਇਸ ਦੇ ਨਾਲ ਸਿਹਤ ਨਰੋਈ ਤੇ ਸਰੀਰ ਹੌਲਾ ਲੱਗਣਾ ਸ਼ੁਰੂ ਹੋ ਜਾਵੇਗਾ। ਤੁਸੀਂ ਪੁਰਾਣੇ ਵੈਦ ਹਕੀਮ ਜੇਕਰ ਹੁੰਦੇ ਤਾਂ ਉਹ ਵੀ ਤੁਹਾਨੂੰ ਦੱਸਦੇ। ਸਾਧ ਸੰਗਤ ਜੀ, ਜੇਕਰ ਪੁਰਾਣੇ ਵੈਦ ਹਕੀਮ ਹੁੰਦੇ ਤਾਂ ਉਹਨਾਂ ਤੋਂ ਇਹ ਗੱਲ ਵੀ ਤੁਹਾਨੂੰ ਸੁਣਨ ਨੂੰ ਮਿਲ ਜਾਣੀ ਸੀ। ਉਹਨਾਂ ਦੇ ਕੋਲ ਜੇਕਰ ਕੋਈ ਵੀ ਜਾਂਦਾ ਸੀ ਤਾਂ ਉਹ ਮਿੱਠੇ ਸੋਡੇ ਦੇ ਫਾਇਦੇ ਦੱਸਦੇ ਸਨ। ਰੋਟੀ ਤਾਂ ਆਪਣੇ ਹਰ ਘਰ ਵਿੱਚ ਹਰ ਜੀਅ ਖਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਜੀਅ ਤੰਦਰੁਸਤ ਤੇ ਨਿਰੋਗ ਰਹਿਣ। ਡਾਕਟਰਾਂ ਦੇ ਕੋਲ ਤੁਹਾਨੂੰ ਜਾਣਾ ਨਾ ਪੈ ਜਾਵੇ, ਪੈਸੇ ਦੀ ਬਚਤ ਵੀ ਹੋ ਜਾਵੇ, ਉਹਦੇ ਨਾਲ ਪਰਿਵਾਰ ਵੀ ਖੁਸ਼ ਰਹਿੰਦਾ ਹੈ। ਤੁਸੀਂ ਆਪਣੇ ਸਿਰ ਤੇ ਕਰਜ਼ਾ ਨਹੀਂ ਚੜ੍ਹਨ ਦੇਣਾ ਚਾਹੁੰਦੇ। ਅੱਧੇ ਚਮਚ ਦੇ ਨਾਲ ਫਿਰ ਕਿੱਡਾ ਕੁ ਫਰਕ ਪੈਣਾ ਹੈ। ਕਈ ਇਹ ਸੋਚਦੇ ਹਨ ਕਿ ਬੀਬੀਆਂ ਜਿਹੜੀਆਂ ਹਨ ਘਰ ਨੂੰ ਸਵਰਗ ਬਣਾ ਸਕਦੀਆਂ ਹਨ। ਤੁਸੀਂ ਇਹੀ ਅੱਧਾ ਚਮਚ ਤੁਹਾਡੇ ਘਰ ਨੂੰ ਨਿਰੋਗ ਤੇ ਤੰਦਰੁਸਤ ਬਣਾ ਸਕਦਾ ਹੈ। ਅੱਜ ਤੋਂ ਹੀ ਆਪਣੇ ਘਰ ਵਿੱਚ ਇਹ ਲਿਆਓ ਤੇ ਆਪਣੇ ਪਰਿਵਾਰ ਦੇ ਸਾਰੇ ਜੀਆਂ ਨੂੰ ਨਿਰੋਗ ਤੇ ਤੰਦਰੁਸਤ ਬਣਾਓ। ਦੂਜੀ ਚੀਜ਼ ਜੋ ਘਰ ਵਿੱਚ ਲੈ ਕੇ ਆਉਣੀ ਹੈ ਉਹ ਹੈ ਮਿੱਟੀ ਦਾ ਦੀਵਾ, ਉਹ ਵੀ ਵੱਡਾ ਹੋਵੇ। ਉਸ ਵਿੱਚ ਦੇਸੀ ਘਿਓ ਪਾ ਕੇ ਤੁਸੀਂ ਜੋਤ ਜਗਾ ਸਕਦੇ ਹੋ। ਜਿਨ੍ਹਾਂ ਕੋਲ ਰੋਜ਼ ਦੇਸੀ ਘਿਓ ਨਹੀਂ ਹੁੰਦਾ, ਉਹ ਸਰ੍ਹੋਂ ਦੇ ਤੇਲ ਦੀ ਵੀ ਜੋਤ ਜਗਾ ਸਕਦੇ ਹਨ। ਉਹ ਦੀਵਾ ਰੋਜ਼ ਤੁਸੀਂ ਆਪਣੇ ਘਰ ਵਿੱਚ ਜਗਾਉਣਾ ਹੈ। ਸਿਆਣੇ ਆਖਦੇ ਹਨ, ਇੱਦਾਂ ਕਰਨ ਨਾਲ ਘਰ ਵਿੱਚ ਸੁੱਖ ਸਮਰਿੱਧੀ ਤੇ ਕਾਰੋਬਾਰ ਵਿੱਚ ਉੱਨਤੀ ਹੁੰਦੀ ਹੈ, ਧਨ ਦੀ ਵਰਖਾ ਹੁੰਦੀ ਹੈ, ਪਰਮਾਤਮਾ ਜੀ ਖੁਸ਼ ਹੋ ਜਾਂਦੇ ਹਨ। ਕਿਹਾ ਜਾਂਦਾ ਹੈ ਸਰ੍ਹੋਂ ਦਾ ਤੇਲ ਵੀ ਲੋਕਾਂ ਦੀਆਂ ਮਨੋਕਾਮਨਾਵਾਂ ਤੇ ਇੱਛਾਵਾਂ ਪੂਰੀਆਂ ਕਰਨ ਲਈ ਮੰਨਿਆ ਜਾਂਦਾ ਹੈ।
ਇਹ ਸਿਆਣੇ ਆਪਣੇ ਬਜ਼ੁਰਗਾਂ ਨੇ ਕਿਹਾ ਹੈ। ਘਰ ਦੀਆਂ ਆਰਥਿਕ ਪਰੇਸ਼ਾਨੀਆਂ ਦਾ ਖਾਤਮਾ ਕਰ ਦਿੰਦਾ ਹੈ। ਘਰ ਵਿੱਚ ਨੈਗੇਟਿਵ ਪ੍ਰਭਾਵ ਖਤਮ ਕਰ ਦਿੰਦਾ ਹੈ, ਜਿਸ ਦੇ ਨਾਲ ਲੜਾਈ ਝਗੜੇ ਖਤਮ ਹੋ ਜਾਂਦੇ ਹਨ। ਉੱਥੇ ਬਰਕਤ ਫਿਰ ਆਪਣੇ ਆਪ ਵਾਸ ਕਰ ਜਾਂਦੀ ਹੈ। ਸਾਧ ਸੰਗਤ ਜੀ, ਉਸ ਘਰ ਦੇ ਜਿੰਨੇ ਵੀ ਜੀਵ ਕੀਟਾਣੂ ਹੁੰਦੇ ਹਨ, ਉਹ ਵੀ ਸਾਰੇ ਮਰ ਜਾਂਦੇ ਹਨ। ਇਹਦੇ ਨਾਲ ਫਿਰ ਜਿਹੜੀਆਂ ਬਿਮਾਰੀਆਂ ਹਨ ਘੱਟ ਹੋ ਜਾਂਦੀਆਂ ਹਨ, ਕਿਉਂਕਿ ਜਦੋਂ ਜੀਵ ਜੀਵਾਣੂ ਤੋਂ ਹੀ ਮੁਕਤ ਹੋ ਜਾਵਾਂਗੇ ਤਾਂ ਫਿਰ ਬਿਮਾਰੀਆਂ ਕਿੱਥੋਂ ਆਉਣਗੀਆਂ। ਰਾਤ ਨੂੰ ਨੀਂਦ ਵੀ ਚੰਗੀ ਆਉਂਦੀ ਹੈ। ਨਕਾਰਾਤਮਕ ਪ੍ਰਭਾਵ ਦੂਰ ਕਰਦਾ ਹੈ ਇਹ ਦੀਵਾ। ਇਸ ਨਾਲ ਅੱਜ ਤੋਂ ਹੀ ਘਰ ਦੇ ਵਿੱਚ ਇਹ ਦੀਵਾ ਜਗਾਉਣਾ ਸ਼ੁਰੂ ਕਰ ਦਿਓ। ਤੀਜੀ ਚੀਜ਼ ਜੋ ਘਰ ਵਿੱਚ ਲੈ ਕੇ ਆਉਣੀ ਹੈ, ਉਹ ਦੌਰੀ ਡੰਡਾ, ਜਿਸ ਨੂੰ ਸਲਵੱਟਾ ਵੀ ਆਖਦੇ ਹਨ। ਇਸ ਨੂੰ ਆਪਣੇ ਘਰ ਵਿੱਚ ਲਿਆਓ। ਜਦੋਂ ਆਪਾਂ ਸਬਜ਼ੀ ਬਣਾਉਣ ਲਈ ਮਸਾਲੇ ਵਗੈਰਾ ਨੂੰ ਕੁੱਟਦੇ ਹਾਂ, ਜਦੋਂ ਆਪਾਂ ਮਿਕਸੀ ਦੇ ਡੱਬੇ ਵਿੱਚ ਪਾ ਦਿੰਦੇ ਹਾਂ, ਤਾਂ ਉਹਨਾਂ ਚੀਜ਼ਾਂ ਦਾ ਸਾਰਾ ਤੇਲ ਅਸਰ ਨਿਕਲ ਜਾਂਦਾ ਹੈ ਜੋ ਮਿਕਸੀ ਨੂੰ ਲੱਗ ਜਾਂਦਾ ਹੈ। ਜਿਹੜੇ ਤੱਤ ਜਿਹੜੇ ਜ਼ਰੂਰੀ ਹੁੰਦੇ ਹਨ, ਉਹ ਤਾਂ ਮਿਕਸੀ ਨੂੰ ਲੱਗ ਜਾਂਦੇ ਆ। ਜਦੋਂ ਆਪਾਂ ਉਸ ਨੂੰ ਪੀਸਦੇ ਹਾਂ, ਉਹ ਗਰਮ ਹੋ ਕੇ ਚੀਜ਼ ਜਿਹੜੀ ਹੈ ਨਸ਼ਟ ਹੋ ਜਾਂਦੀ ਹੈ, ਜਿਸ ਦੇ ਨਾਲ ਫਿਰ ਚੀਜ਼ ਦਾ ਸਵਾਦ ਬਦਲ ਜਾਂਦਾ ਹੈ, ਸਿਰਫ ਉਸ ਦੇ ਵਿੱਚ ਕੁੜੱਤਣ ਰਹਿ ਜਾਂਦੀ ਹੈ, ਨੈਚੁਰਲ ਸਵਾਦ ਜਿਹੜਾ ਹੈ ਖਤਮ ਹੋ ਜਾਂਦਾ ਹੈ। ਇਸ ਲਈ ਹੱਥ ਨਾਲ ਵਰਤ ਕੇ ਦੌਰੀ ਡੰਡੇ ਦਾ ਇਸਤੇਮਾਲ ਕਰੋ, ਬਹੁਤ ਹੀ ਜ਼ਿੰਦਗੀ ਵਿੱਚ ਸੁਧਾਰ ਹੋਵੇਗਾ। ਇਸ ਨਾਲ ਸਰੀਰ ਨੂੰ ਜ਼ਰੂਰੀ ਤੱਤ ਮਿਲ ਜਾਣਗੇ। ਦੌਰੀ ਡੰਡੇ ਦੀ ਮਦਦ ਨਾਲ ਤੁਹਾਡੀਆਂ ਬਾਹਾਂ ਦੀ ਐਕਸਰਸਾਈਜ਼ ਹੋਵੇਗੀ, ਸਰਵਾਈਕਲ ਵਗੈਰਾ ਦੀ ਸਮੱਸਿਆ ਵੀ ਦੂਰ ਹੋਵੇਗੀ। ਦੌਰੀ ਡੰਡੇ ਦੀ ਜ਼ਰੂਰ ਵਰਤੋਂ ਕਰੋ, ਸਰਵਾਈਕਲ ਦੀ ਸਮੱਸਿਆ ਦੂਰ, ਬਾਹਾਂ ਦਾ ਜ਼ੋਰ ਲੱਗੇਗਾ, ਮੋਢਿਆਂ ਦਾ ਜ਼ੋਰ ਲੱਗੇਗਾ। ਜਦੋਂ ਆਪਾਂ ਜ਼ਮੀਨ ਤੇ ਬੈਠ ਕੇ ਦੌਰੀ ਡੰਡੇ ਨਾਲ ਕੋਈ ਚੀਜ਼ ਕੁੱਟਦੇ ਹਾਂ, ਖੂਨ ਦਾ ਜਿਹੜਾ ਪ੍ਰਵਾਹ ਹੈ ਉਹ ਵੀ ਚੱਲਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਲੋਕਾਂ ਨੂੰ ਬੀਪੀ ਵਰਗੀ ਸਮੱਸਿਆ ਹੁੰਦੀ ਹੈ, ਉਹ ਵੀ ਉਹਨਾਂ ਦੀ ਠੀਕ ਹੋ ਜਾਂਦੀ ਹੈ। ਘਰ ਦੀ ਰਸੋਈ ਦੇ ਕੋਨੇ ਵਿੱਚ ਲਿਆ ਕੇ ਇਸ ਚੀਜ਼ ਨੂੰ ਰੱਖਣਾ ਹੈ। ਤੁਹਾਡੀ ਸਿਹਤ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਇਹਦੀ ਹੋਵੇਗੀ। ਜੇ ਆਪਾਂ ਇੱਦਾਂ ਬੈਠ ਕੇ ਕੁੱਟਦੇ ਹਾਂ, ਸਾਡੇ ਸਰੀਰ ਦਾ ਜ਼ੋਰ ਲੱਗਦਾ ਹੈ। ਇਸ ਤਰੀਕੇ ਨਾਲ ਸਾਡੇ ਗੋਡੇ ਵੀ ਨਹੀਂ ਦੁਖਦੇ। ਜਿਹੜਾ ਅਸੀਂ ਮਿਕਸੀਆਂ ਵਿੱਚ ਚੀਜ਼ ਪਾ ਕੇ ਪੀਹ ਲੈਂਦੇ ਹਾਂ, ਗ੍ਰਾਈਂਡ ਕਰ ਲੈਂਦੇ ਹਾਂ, ਉਹਦੇ ਨਾਲ ਸਰੀਰ ਦੇ ਅੰਦਰ ਗਰਮੀ ਵੀ ਵੱਧ ਜਾਂਦੀ ਹੈ। ਜਿਗਰ ਤੇ ਗੁਰਦੇ ਦੇ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਹੈ। ਅਸੀਂ ਆਖਦੇ ਹਾਂ ਜੀ ਬਜ਼ੁਰਗਾਂ ਦੀ ਸਿਹਤ ਚੰਗੀ ਹੈ ਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਸੀ, ਹੱਟੇ ਕੱਟੇ ਹਨ। ਉਹਨਾਂ ਖੁਰਾਕਾਂ ਉਹ ਖਾਧੀਆਂ ਸਨ ਜਿਹੜੀਆਂ ਉਹਨਾਂ ਦੇ ਲਈ ਨੈਚੁਰਲ ਸਨ। ਉਹ ਪਾਣੀ ਵੀ ਘੜੇ ਦਾ ਪੀਂਦੇ ਸਨ। ਉਸ ਤੋਂ ਬਾਅਦ ਸਾਰਾ ਟੱਬਰ ਘੜੇ ਦਾ ਪਾਣੀ ਪੀ ਕੇ ਜਿਹੜੀ ਦਾਲ ਬਣਾਉਂਦੇ, ਸਬਜ਼ੀ ਬਣਾਉਂਦੇ ਸੀ, ਉਹ ਵੀ ਮਿੱਟੀ ਦੇ ਭਾਂਡਿਆਂ 'ਚ ਬਣਾਉਂਦੇ ਸੀ। ਫਿਰ ਉਹ ਚੁੱਲ੍ਹੇ 'ਤੇ ਰੱਖ ਕੇ ਸਬਜ਼ੀ ਬਣਾਉਂਦੇ ਸੀ। ਸਾਗ ਵਗੈਰਾ ਵੀ ਉਹਨਾਂ ਨੇ ਚੁੱਲ੍ਹੇ 'ਤੇ ਹੀ ਬਣਾਉਣਾ ਤੇ ਪੌਸ਼ਟਿਕ ਤੱਤ ਉਹਨਾਂ ਦੇ ਸਰੀਰ ਨੂੰ ਸਾਰੇ ਮਿਲਦੇ ਸਨ।
ਉਹਨਾਂ ਨੇ ਜਦੋਂ ਰੋਟੀਆਂ ਬਣਾਉਣੀਆਂ ਤਾਂ ਉਹਨਾਂ ਨੇ ਉਹ ਵੀ ਚੁੱਲ੍ਹੇ 'ਤੇ ਬਣਾਉਣੀਆਂ, ਕਿਉਂਕਿ ਉੱਥੇ ਖੁੱਲ੍ਹੀ ਹਵਾ, ਸੂਰਜ ਦੀ ਰੌਸ਼ਨੀ ਹੁੰਦੀ ਸੀ। ਅੱਜ ਕੱਲ੍ਹ ਅਸੀਂ ਬਚਦੇ ਫਿਰਦੇ ਹਾਂ। ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਉਦੋਂ ਲੱਗਦੀ ਸੀ। ਅੱਜ ਕੂਕਰਾਂ ਦੀ ਵਰਤੋਂ ਕਰਦਿਆਂ ਰਸੋਈ ਦੇ ਅੰਦਰ ਸੂਰਜ ਦੀ ਰੌਸ਼ਨੀ ਹੀ ਨਹੀਂ ਪੈਣ ਦਿੰਦੇ ਤੇ ਢੱਕਣ ਲਗਾ ਕੇ ਅਸੀਂ ਸਬਜ਼ੀਆਂ ਨੂੰ ਬੰਦ ਕਰ ਦਿੰਦੇ ਹਾਂ। ਫਿਰ ਸਾਨੂੰ ਪੋਜ਼ੀਟਿਵ ਤੱਤ ਕਿੱਥੋਂ ਮਿਲਣਗੇ? ਸਾਧ ਸੰਗਤ ਜੀ, ਅਸੀਂ ਆਪਣੇ ਘਰ ਵਿੱਚ ਐਲੂਮੀਨੀਅਮ ਦੇ ਭਾਂਡੇ ਲੈ ਆਉਂਦੇ ਹਾਂ, ਸਾਡੇ ਲਈ ਇਹ ਜ਼ਹਿਰ ਦੇ ਬਰਾਬਰ ਹਨ। ਪਰਿਵਾਰ ਨੂੰ ਚੰਗੀ ਤੇ ਸਿਹਤ ਦੇ ਲਈ ਸਟੀਲ ਜਾਂ ਫਿਰ ਤੁਸੀਂ ਮਿੱਟੀ ਦੇ ਭਾਂਡੇ ਦੀ ਲਿਆ ਕੇ ਵਰਤੋਂ ਕਰੋ। ਘਰ ਦੇ ਵਿੱਚੋਂ ਐਲੂਮੀਨੀਅਮ ਦੇ ਭਾਂਡਿਆਂ ਨੂੰ ਬਾਹਰ ਸੁੱਟ ਦਿਓ, ਕਿਉਂਕਿ ਉਹਨਾਂ ਭਾਂਡਿਆਂ ਦੇ ਨਾਲ ਤੁਹਾਡੀ ਸਿਹਤ ਬਹੁਤ ਖਰਾਬ ਹੁੰਦੀ ਹੈ। ਜੇਕਰ ਇਹਨਾਂ ਸਾਰੀਆਂ ਹੀ ਗੱਲਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਦੇ ਹੋ, ਤੁਹਾਡੀ ਜ਼ਿੰਦਗੀ ਇੱਕ ਤੰਦਰੁਸਤ ਤੇ ਵਧੀਆ ਜ਼ਿੰਦਗੀ ਬਤੀਤ ਹੋ ਜਾਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।